ਸੁਣ ਸੁਣ ਜੀਵਾ ਤੇਰੀ ਬਾਣੀ।
ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਹਮ ਪਤਾ ਹੈ ਇਹ ਭਾਈ ਗੁਰਦਾਸ ਸਾਹਿਬ ਦੀਆਂ ਵਾਰਾਂ ਵਿੱਚੋਂ ਪਹਿਲੀ ਪੌੜੀ ਦੀ ਇੱਕ ਪਹਿਲੀ ਵਾਰ ਦੀ ਇੱਕ ਪੌੜੀ ਹੈ। ਆਪ ਸਭ ਨੇ ਨਾਲ ਬੋਲਿਆ ਹੈ। ਇੱਕ ਤਾਂ ਆਪਾਂ ਇਸ ਪੌੜੀ ਦੇ ਅਰਥ ਜ਼ਰੂਰ ਕਰਨੇ ਨੇ, ਕਿਉਂਕਿ ਆਮ ਤੌਰ ਤੇ ਅਸਥਾਈ ਚੇਤੇ ਰਹਿੰਦਾ ਹੈ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਪਰ ਜਦੋਂ ਆਪ ਜੀ ਨਾਲ ਪੌੜੀ ਗਾ ਰਹੇ ਸੀ ਤੇ ਮੇਰੇ ਮਨ ਸੀ ਵੀ ਇਹਦੇ ਅਰਥ ਆਪਾਂ ਯਤਨ ਕਰੀਏ, ਕਿਉਂਕਿ ਅਰਥਾਂ 'ਚ ਕਦੀ ਦਾਅਵਾ ਨਹੀਂ ਹੁੰਦਾ। ਕਦੀ ਵੀ ਜਿਹੜਾ ਬੰਦਾ ਅਰਥ 'ਚ ਦਾਅਵਾ ਕਰਦਾ, ਖਿਮਾ ਕਰ ਦਿਆ ਜੇ, ਸ਼ਾਇਦ ਉਹ ਅਰਥ ਨਹੀਂ ਜਾਣਦਾ। ਮਹਾਰਾਜ ਜੀ ਨੇ ਕਿਹਾ, ਸੋਈ ਅਜਾਨ ਕਹੇ ਮੈਂ ਜਾਣਾ, ਜਾਣਨ ਹਾਰ ਨਾ ਛਾਨਾ ਰੇ। ਜਿਹੜਾ ਬੰਦਾ ਇਹ ਕਹਿੰਦਾ ਮੈਂ ਜਾਣ ਗਿਆ, ਤੇ ਮਹਾਰਾਜ ਕਹਿੰਦੇ ਨੇ ਅਸਲ 'ਚ ਉਹਨੇ ਕੁਝ ਵੀ ਨਹੀਂ ਜਾਣਿਆ। ਤੇ ਜੇ ਕੋਈ ਲਫ਼ਜ਼ ਵਿਗਾੜ ਕੇ ਆਪਣੀ ਵਿਦਵਤਾ ਦਾ, ਆਪਣੀ ਸਿਆਣਪ ਦਾ, ਆਪਣੀ ਨੌਲੇਜ ਦਾ ਦਾਅਵਾ ਕਰੇ ਕਿ ਲੋਕੋ ਮੈਂ ਸਭ ਕੁਝ ਜਾਣਨਾ, ਤੇ ਸਤਿਗੁਰੂ ਕਹਿੰਦੇ ਨੇ ਜਦੋਂ ਮੂਰਖਾਂ ਦੀ ਸੂਚੀ ਤਿਆਰ ਹੋਵੇ ਤੇ ਸਭ ਤੋਂ ਟੌਪ ਤੇ ਉਸ ਬੰਦੇ ਦਾ ਨਾਮ ਹੋਵੇਗਾ ਜਿਹੜਾ ਰੱਬ ਸੰਬੰਧੀ ਦਾਅਵਾ ਕਰਕੇ ਕਹਿੰਦਾ ਮੈਂ ਸਭ ਕੁਝ ਜਾਣ ਗਿਆ। ਜੇ ਕੋ ਆਖੈ ਬੋਲ ਵਿਗਾੜ, ਆਪਾਂ ਰੋਜ਼ ਪਾਠ ਕਰਨੇ। ਕੱਲ ਮੈਂ ਵੈਸੇ ਯਤਨ ਕਰਨਾ ਸਮੇਂ 'ਚ ਰਹਿ ਕੇ ਵੀ, ਤੇ ਮੈਨੂੰ ਚਲੋ ਖੋਲ੍ਹੇ ਨਾ ਜ਼ਰੂਰ ਦੇ ਦਿੱਤੀ ਵੀ ਥੋੜਾ ਬਹੁਤ ਸਮਾਂ ਵੱਧ ਵੀ ਲੱਗ ਜਾਏ। ਮੈਨੂੰ ਪਤਾ ਹੈ ਇੱਕ ਇੱਕ ਮਿੰਟ ਬੜਾ ਕੀਮਤੀ ਇੱਥੇ, ਆਪ ਪੜ੍ਹੇ ਲਿਖੇ ਸੱਜਣ ਹੋ। ਮੈਂ ਕੱਲ ਨੂੰ ਇੱਛਾ ਹੈ, ਮੈਂ ਅਕਸਰ ਕਹਿਣਾ ਹੁੰਨਾ ਕਿ ਸਿੱਖ ਨੇ ਸਿੱਖੀ ਵਿੱਚ ਕਦਮ ਰੱਖਣਾ, ਸਭ ਤੋਂ ਪਹਿਲਾਂ ਉਹ ਗੁਰੂ ਨਾਨਕ ਸਾਹਿਬ ਦੀ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਰੋਜ਼ ਕਰਿਆ ਕਰੇ। ਇਹ ਕੱਲ ਨੂੰ ਮੈਂ ਥੋੜੀ ਜਿਹੀ ਬੇਨਤੀ ਕਰਾਂਗਾ ਇਸ ਸੰਬੰਧੀ। ਜਪਜੀ ਸਾਹਿਬ ਵਿੱਚ ਦਾਤਾਰ ਨੇ ਫਰਮਾਇਆ, ਜੇ ਕੋ ਆਖੈ ਬੋਲ ਵਿਗਾੜ ਤਾਂ ਲਿਖੀਐ ਸਿਰ ਗਾਵਾਰਾਂ, ਗਾਵਾਰਾਂ ਗੱਗਾ ਕੰਨਾ ਹੈ, ਤਾਂ ਲਿਖੀਐ ਸਿਰ ਗਾਵਾਰਾਂ ਗਾਵਾਰ, ਮੂਰਖਾਂ ਸਿਰ ਮੂਰਖ ਉਹਨੂੰ ਲਿਖਿਆ ਜਾਏਗਾ। ਆਓ ਜੀ ਆਪ ਥੋੜੀ ਜੀ ਇਕਾਗਰਤਾ ਬਖਸ਼ਿਆ ਜੀ। ਇੱਕ ਇਕਾਗਰਤਾ ਹੁੰਦੀ ਹੈ ਜ਼ਬਾਨ ਦੀ ਚੁੱਪ।
ਇੱਕ ਇਕਾਗਰਤਾ ਹੁੰਦੀ ਹੈ ਫੁਰਨਿਆਂ ਦੀ ਚੁੱਪ, ਪਰ ਥਾਟ ਦੀ ਚੁੱਪ ਕਰਨੀ ਬੜੀ ਮੁਸ਼ਕਲ ਹੈ, ਕਿਉਂਕਿ ਜਿਵੇਂ ਪਾਣੀ ਦਾ ਚਸ਼ਮਾ ਨਿਰੰਤਰ ਚੱਲਦਾ ਹੈ ਨਾ, ਮੰਨ ਲਓ ਜਿਹੜਾ ਪਾਣੀ ਫਟਿਆ, ਧਰਤੀ ਪਾੜ ਕੇ ਬਾਹਰ ਨਿਕਲਿਆ, ਸੱਚਮੁੱਚ ਮਨ ਜਿਹੜਾ ਹੈ ਇਹ ਨਿਰੰਤਰ ਕੋਈ ਨਾ ਕੋਈ ਚੰਗਾ ਮੰਦਾ ਖਿਆਲ ਬਣਾਈ ਜਾਂਦਾ ਹੈ। ਭਾਵੇਂ ਸਾਡੇ ਅੱਜ ਕੱਲ੍ਹ ਪੜ੍ਹਿਆ ਲਿਖਿਆ ਵਰਗ ਇਸ ਨੂੰ ਡਾਕਟਰੀ ਵਿੱਚ ਸਵੀਕਾਰ ਕਰ ਚੁੱਕਾ ਹੈ, ਜਿਹਨੂੰ ਆਪ ਮਨੋਵਿਗਿਆਨ ਕਹਿੰਦੇ, Conscious mind, subconscious mind, unconscious mind ਤੇ ਚੌਥਾ ਸ਼ਬਦ ਵਰਤਦੇ ਨੇ ਮਨੋਵਿਗਿਆਨਕ ਸੁਪਰ ਕੌਂਸ਼ੀਅਸ ਮਾਈਂਡ। ਉਂਝ ਗੁਰਬਾਣੀ ਨੇ ਦੋ ਤਰ੍ਹਾਂ ਦਾ ਮਨ ਕਿਹਾ ਜੀ। ਮੈਂ ਬੇਨਤੀ ਕੀਤੀ, ਪੜ੍ਹਿਆ ਲਿਖਿਆ ਵਰਗ ਮਾਈਂਡ ਦੀ ਜਦੋਂ ਵਿਆਖਿਆ ਕਰੇਗਾ, ਸਿਗਮੰਡ ਫਰਾਇਡ ਇਹੀ ਗੱਲ ਕਰਦਾ। ਮੈਂ ਵੈਸੇ ਵਿਸ਼ਾ ਨਹੀਂ ਮੇਰਾ, ਮੈਂ ਥੋੜ੍ਹੀ ਜਿਹੀ ਬੇਨਤੀ ਕਰਨੀ ਚਾਹੁੰਦਾ। ਉਹ ਕਹਿੰਦਾ ਕੌਂਸ਼ੀਅਸ ਮਾਈਂਡ ਕੋਲ ਇੰਨਾ ਕੁਝ ਨਹੀਂ ਜਿੰਨਾ ਕੁਝ ਸਬ ਕੌਂਸ਼ੀਅਸ ਮਾਈਂਡ ਕੋਲ ਹੈ। ਸੁਚੇਤ ਮਨ ਕੋਲ ਇੰਨਾ ਨਹੀਂ ਜਿੰਨਾ ਕੁਝ ਅਚੇਤ ਕੋਲ ਹੈ। ਉਹ ਇੱਕ ਉਦਾਹਰਨ ਦਿੰਦਾ ਹੈ, ਕਹਿੰਦਾ ਸਾਹਮਣੇ ਸਮੁੰਦਰ 'ਚ ਇੱਕ ਬਰਫ਼ ਦਾ ਤੋਦਾ ਹੈ। ਉਹ ਸਾਰੇ ਮਨੋਵਿਗਿਆਨਕ ਸ਼ਬਦ ਵਰਤਦੇ ਆ। ਬਰਫ਼ ਦਾ ਤੋਦਾ ਸਮਝ ਗਏ ਨਾ, ਬਰਫ਼ ਦਾ ਇੱਕ ਪਹਾੜ ਟਾਈਪ ਹੈ। ਉਹ ਜਿਹੜਾ ਬਰਫ਼ ਦਾ ਚਟਾਨ ਹੈ ਜਾਂ ਪਹਾੜੀ ਹੈ ਜਾਂ ਤੋਦਾ ਸ਼ਬਦ ਵਰਤਿਆ ਮੈਂ, ਉਹ ਬਾਹਰੋਂ ਲੱਗਦਾ ਵੀ ਪਾਣੀ ਤੋਂ ਪੰਦਰਾਂ ਕੁ ਫੁੱਟ ਉੱਚਾ ਹੈ, ਪਰ ਕਹਿੰਦੇ ਯਾਦ ਰੱਖਿਓ ਪੰਦਰਾਂ ਫੁੱਟ ਸਿਰਫ ਦਸ ਪਰਸੈਂਟ ਦਿਸ ਰਿਹਾ ਹੈ, ਨੱਬੇ ਪਰਸੈਂਟ ਉਹ ਪਾਣੀ ਦੇ ਵਿੱਚ ਹੈ, ਦਿਸ ਨਹੀਂ ਰਿਹਾ। ਪਰ ਅਣਦਿਸਦਾ ਜਿਹੜਾ ਸਬ ਕੌਂਸ਼ੀਅਸ ਇਹਦੇ ਵਿੱਚ ਤਾਂ ਬਹੁਤ ਕੁਝ ਹੈ। ਮੈਂ ਗੁਰਬਾਣੀ ਵਿੱਚ ਦੋ ਤਰ੍ਹਾਂ ਦਾ ਮਨ, ਨਿਰਮਲ ਮਨ ਤੇ ਮੈਲਾ ਮਨ, ਇਹਦਾ ਜ਼ਿਕਰ ਹੈ। ਆਓ ਜੀ, ਜੋ ਭਾਈ ਸਾਹਿਬ ਨੇ ਗਾਇਨ ਕੀਤਾ ਆਪਾਂ ਇਸ ਦੀ ਵਿਆਖਿਆ ਜ਼ਰੂਰ ਕਰਾਂਗੇ। ਜਿਤਨੇ ਆਪ ਹਜ਼ੂਰ ਦੇ ਚਰਨਾਂ ਵਿੱਚ ਹੋ, ਆਪ ਜੀ ਅਸੀਸ ਬਖਸ਼ੋ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਗੁਰੂ ਬਖਸ਼ੀ ਫਤਿਹ ਅਦਬ ਸਹਿਤ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸੰਬੰਧ ਵਿੱਚ ਜਿੱਥੇ ਸਾਡੇ ਕੋਲ ਜਨਮ ਸਾਖੀਆਂ ਨੇ, ਉਂਝ ਵੈਸੇ ਦਾਸ ਚਾਰ ਸ਼ਬਦ ਵਰਤਦਾ ਹੈ। ਜੇ ਅੱਜ ਤੱਕ ਦੇ ਕਾਵਿਕ ਇਤਿਹਾਸ ਤੱਕ ਪਹੁੰਚਣਾ ਹੈ, ਗੁਰੂ ਜੀ ਨੂੰ ਪੜ੍ਹਨ ਲਈ ਸਭ ਤੋਂ ਪਹਿਲਾ ਤਰੀਕਾ ਹੈ ਆਖੀ। ਦੂਸਰਾ ਤਰੀਕਾ ਹੈ ਸਾਡੇ ਕੋਲ ਸਰੋਤ ਹੈ ਸਾਖੀ। ਥੋੜ੍ਹਾ ਜਿਹਾ ਆਪ ਜੀ ਧਿਆਨ ਦਿਆ ਜੇ, ਆਖੀ, ਫਿਰ ਸਾਖੀ, ਤੀਸਰਾ ਬਿਲਾਸ ਤੇ ਚੌਥਾ ਪ੍ਰਕਾਸ਼। ਇਹਨਾਂ ਚਾਰ ਸ਼ਬਦਾਂ ਵਿੱਚ ਸਭ ਕੁਝ ਆ ਜਾਂਦਾ ਹੈ ਜੀ। ਆਖੀ ਦਾ ਲਫ਼ਜ਼ੀ ਅਰਥ ਵੈਸੇ ਹੋਵੇਗਾ ਆਖਣਾ, ਉਂਝ ਗੁਰੂ ਗ੍ਰੰਥ ਸਾਹਿਬ ਵਿੱਚ ਆਂਖੀ ਦਾ ਲਫ਼ਜ਼ੀ ਅਰਥ ਅੱਖਾਂ ਨਾਲ ਦੇਖਣਾ ਵੀ ਹੈ, ਅੱਖਾਂ ਲਈ ਵੀ ਆਇਆ।
ਆਖੀ ਸ਼ਬਦ ਮੈਂ ਤਾਂ ਵਰਤ ਰਿਹਾ ਕਿਉਂਕਿ ਜਿਨ੍ਹਾਂ ਨੇ ਹਜ਼ੂਰ ਨੂੰ ਦੇਖਿਆ, ਗੁਰੂ ਜੋਤ ਨੂੰ ਤੱਕਿਆ, ਉਹਨੂੰ ਕਿਸੇ ਜਾਮੇ 'ਚ ਦੇਖਿਆ ਤੇ ਉਹਨਾਂ ਨੇ ਉਸ ਨੂੰ ਦੇਖਣ ਤੋਂ ਬਾਅਦ ਜੋ ਆਪਣੀ ਜ਼ਬਾਨ ਤੋਂ ਆਖਿਆ, ਉਹਦੇ ਲਈ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਲਫ਼ਜ਼ ਵਰਤਿਆ ਗਿਆ ਆਖੀ। ਜਿਹੜੇ ਪਾਠ ਕਰਦੇ ਨੂੰ ਪਤਾ ਹੋਣਾ, ਰਾਮਕਲੀ ਕੀ ਵਾਰ ਰਾਏ ਬਲਵੰਡ ਤਥਾ ਸੱਤੈ ਡੂਮ ਆਖੀ। ਜਿਹੜੇ ਪਾਠ ਕਰਦੇ ਨੂੰ ਪਤਾ ਹੈ ਇਹਦਾ ਮਤਲਬ ਆਖੀ। ਇਹ ਦੋ ਅਰਥ ਮੈਂ ਦਾਸ ਕਰਦਾ ਹੁੰਦਾ। ਇੱਕ ਆਂਖੀ ਦਾ ਅਰਥ ਹੈ ਅੱਖਾਂ ਨਾਲ ਦੇਖਣਾ, ਦੂਜਾ ਆਖੀ ਦਾ ਅਰਥ ਹੈ ਬੋਲਣਾ, ਕਿ ਜੋ ਕੁਝ ਉਹਨਾਂ ਨੇ ਅੱਖਾਂ ਨਾਲ ਦੇਖਿਆ, ਸੱਚ ਏਵੇ ਰਾਏ ਬਲਵੰਡ ਤੇ ਬਾਬਾ ਸੱਤਾ ਜੀ ਨੇ ਆਪਣੀ ਰਸਨਾ ਤੋਂ ਉਹ ਆਖ ਦਿੱਤਾ। ਕੀ ਦੇਖਿਆ? ਉਹਨਾਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅਰਜਨ ਸਾਹਿਬ ਤੱਕ ਜ਼ਿਕਰ ਕੀਤਾ ਆਖੀ 'ਚ। ਨੌ ਕਰਤਾ ਕਾਦਰ ਕਰੇ ਕਿਉ ਬੋਲ ਹੋਵੈ ਜੋਖੀਮ ਦੇ ਤੋਂ ਲੈ ਕੇ ਚਾਰੇ ਜਾਗੇ ਚੌ ਜੁਗੀ ਪੰਚਾਇਨ ਆਪੇ ਹੋਵਾ। ਇਹ ਹੋ ਗਈ ਆਖੀ। ਆਖੀ ਦੇ ਵਿੱਚ ਭੱਟਾਂ ਦੇ ਸਵਈਏ ਵੀ ਆਉਂਦੇ ਨੇ, ਕਿਉਂਕਿ ਜੋ ਕੁਝ ਉਹਨਾਂ ਨੇ ਅੱਖਾਂ ਨਾਲ ਦੇਖਿਆ ਉਹ ਕੁਝ ਉਹਨਾਂ ਨੇ ਜ਼ਬਾਨ ਤੋਂ ਆਖਿਆ। ਮੈਨੂੰ ਆਖੀ ਚ ਲਵਾਂਗਾ। ਆਖੀ ਦੇ ਵਿੱਚ ਰਾਮਕਲੀ ਸੱਦ ਵੀ ਆਉਂਦਾ ਹੈ ਕਿ ਜੋ ਕੁਝ ਬਾਬਾ ਸੁੰਦਰ ਜੀ ਨੇ ਦੇਖਿਆ, ਕੱਲ ਆਪਾਂ ਜ਼ਿਕਰ ਕਰ ਰਹੇ ਸਾਂ, ਉਹਨੂੰ ਅੱਖਾਂ ਨਾਲ ਦੇਖਿਆ ਤੇ ਉਸ ਨੂੰ ਜ਼ਬਾਨ ਨਾਲ ਆਖ ਦਿੱਤਾ। ਫਿਰ ਧਿਆਨ ਰੱਖਿਓ, ਭੱਟਾਂ ਦੇ ਸਵਈਏ ਆਖੀ ਵਿੱਚ ਮੈਂ ਮੰਨ ਮੰਨ ਰਿਹਾ, ਬਾਣੀ 'ਚ ਨਹੀਂ ਸਿਰਲੇਖ। ਬਾਣੀ ਸਿਰਫ ਅਸੀਂ ਪੜ੍ਹਨੇ ਆ ਸਵਈਏ ਮਹੱਲੇ ਪਹਿਲੇ ਕੇ ਦੂਜੇ ਕੇ। ਆਖੀ ਦਾ ਅਰਥ ਹੈ ਜਿਨ੍ਹਾਂ ਨੇ ਦੇਖਿਆ ਉਹਨਾਂ ਨੇ ਫਿਰ ਆਖਿਆ। ਯਾਦ ਰੱਖੋ, ਭਾਈ ਗੁਰਦਾਸ ਸਾਹਿਬ ਦੀਆਂ ਵਾਰਾਂ ਨੇ, ਕਬਿਤ ਨੇ, ਮੈਂ ਕਈ ਵਾਰੀ ਸੋਚਣਾ ਉਹ ਵੀ ਆਖੀ ਵਿੱਚ ਆਉਂਦੇ ਨੇ, ਕਿਉਂਕਿ ਉਹਨਾਂ ਨੇ ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ, ਗੁਰੂ ਹਰਗੋਬਿੰਦ ਸਾਹਿਬ ਨੂੰ ਦੇਖਿਆ ਤੇ ਉਹਨਾਂ ਨੇ ਆਪਣੀ ਰਸਨਾ ਤੋਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਦਾ ਵੇਰਵਾ ਆਪਣੀਆਂ ਵਾਰਾਂ ਦੇ ਵਿੱਚ ਦਿੱਤਾ। ਉਹ ਵੀ ਇੱਕ ਆਖੀ ਹੈ। ਹੁਣੇ ਭਾਈ ਸਾਹਿਬ ਸ਼ਬਦ ਪੌੜੀ ਪੜ੍ਹ ਕੇ ਗਏ। ਉਸ ਤੋਂ ਬਾਅਦ ਮੈਂ ਦੂਜਾ ਸ਼ਬਦ ਵਰਤਾਂਗਾ ਜੀ, ਸਾਖੀ। ਮੇਰੀ ਫਿਰ ਬੇਨਤੀ ਜੀ, ਇਹ ਨਹੀਂ ਕਿ ਮੈਂ ਬਹੁਤ ਨੌਲੇਜ ਰੱਖਣਾ, ਇਹ ਚਾਰ ਸ਼ਬਦ ਹਰ ਬੱਚੇ ਨੂੰ ਦੱਸ ਦੇਣੇ ਚਾਹੀਦੇ ਨੇ ਸਿੱਖ ਨੂੰ। ਆਖੀ ਦਾ ਅਰਥ ਜੋ ਕੁਝ ਦੇਖਿਆ ਉਹ ਮੁਖ ਤੋਂ ਆਖ ਦਿੱਤਾ। ਦੂਜਾ ਸ਼ਬਦ ਹੈ ਸਾਖੀ। ਸਾਖੀ ਦਾ ਇੱਕ ਲਫ਼ਜ਼ੀ ਅਰਥ ਹੁੰਦਾ ਹੈ ਗਵਾਹੀ, ਜਿਹਨੂੰ ਹਿੰਦੀ ਚ ਆਪਾਂ ਕਹਿੰਦੇ ਹਾਂ ਸਾਖਸ਼ੀ। ਭਗਵਾਨ ਇਸ ਬਾਤ ਕਾ ਸਾਖਸ਼ੀ ਹੈ। ਇਹ ਸਾਖੀ ਦਾ ਇੱਕ ਅਰਥ ਹੈ ਗਵਾਹੀ, ਤੇ ਦੂਜਾ ਸਾਖੀ ਦਾ ਲਫ਼ਜ਼ੀ ਅਰਥ ਹੈ ਸਿੱਖਿਆ, ਜਿਹਨੂੰ ਆਪਾਂ ਰੋਜ਼ ਪੜ੍ਹਦੇ ਹਾਂ। ਸਾਹਮਣੇ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਾਹਮਣੇ ਚਾਨਣ ਹੋਏ। ਅੱਗੇ ਹੈ ਗੁਰ ਸਾਖੀ ਜੋਤ ਪ੍ਰਗਟ ਹੋਏ, ਗੁਰੂ ਦੀ ਸਿੱਖਿਆ। ਸਾਖੀ ਵਿੱਚ ਕੀ ਆਉਂਦਾ ਹੈ? ਸਾਡੇ ਕੋਲ ਜੋ ਜਨਮ ਸਾਖੀ ਸਰੋਤ ਹੈ, ਇਹਦੇ ਵਿੱਚ ਸਭ ਤੋਂ ਪਹਿਲੀ ਸਾਖੀ ਨੂੰ, ਭਾਵੇਂ ਮੈਂ ਇਸ ਵਿਸ਼ੇ 'ਚ ਨਹੀਂ ਜਾਣਾ ਵੀ ਚੀਰ ਫਾੜ ਕੀ ਵਿਦਵਾਨਾਂ ਕੀਤੀ, ਇੱਕ ਸਾਖੀ ਹੈ ਜਿਸ ਨੂੰ ਆਪਾਂ ਪੜ੍ਹਦੇ ਹਾਂ ਉਸ ਨੂੰ ਭਾਈ ਬਾਲੇ ਵਾਲੀ ਜਨਮ ਸਾਖੀ ਕਿਹਾ ਜਾਂਦਾ ਹੈ। ਫਿਰ ਅਰਜ਼ ਆਪ ਜੀ ਸੁਣਿਓ ਗੁਰਮੁਖੋ, ਥੋੜੀ ਜੀ ਪੈੜੇ ਮੋਖੇ ਨੇ ਲਿਖੀ, ਉਹਨੂੰ ਬਾਲੇ ਵਾਲੀ ਜਨਮ ਸਾਖੀ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਸਾਡੇ ਕੋਲ ਇੱਕ ਸਾਖੀ ਹੋਰ ਹੈ ਜਿਹੜੀ ਅਸਲ 'ਚ ਵਲਾਇਤ ਵਾਲੀ ਜਨਮ ਸਾਖੀ ਕਹਿੰਦੇ ਆ। ਮੈਨੂੰ ਪਤਾ ਯੂਨੀਵਰਸਿਟੀਆਂ ਦੇ ਵਿਦਵਾਨਾਂ ਨੇ ਤੇ ਖੋਜ ਕੀਤੀ, ਇਹ ਸਾਖੀ ਮਿਹਰਬਾਨ ਦੀ ਸਾਖੀ ਨਾਲ ਮੇਲ ਖਾਂਦੀ ਹੈ। ਫਿਰ ਬੇਨਤੀ ਕਰਾਂਗਾ, ਭਾਈ ਬਾਲੇ ਵਾਲੀ ਸਾਖੀ, ਉਸ ਤੋਂ ਬਾਅਦ ਵਲਾਇਤ ਵਾਲੀ ਜਿਹਨੂੰ ਪੁਰਾਤਨ ਜਨਮ ਸਾਖੀ ਕਹਿੰਦੇ ਆ, ਤੀਸਰੀ ਹੈ ਮੀਣੇ ਮਿਹਰਬਾਨ ਵਾਲੀ ਸਾਖੀ ਭਾਈ ਬਾਬੇ ਪਿਰਥੀਏ ਦੇ ਬੇਟੇ ਦੀ, ਤੇ ਚੌਥੀ ਸਾਖੀ ਜਿਹੜੀ ਅੰਤਮ ਹੈ ਉਹਨੂੰ ਕਿਹਾ ਜਾਂਦਾ ਹੈ ਭਾਈ ਮਨੀ ਸਿੰਘ ਜੀ ਵਾਲੀ ਜਨਮ ਸਾਖੀ। ਉਂਝ ਸਾਖੀਆਂ ਹੋਰ ਵੀ ਮਿਲਦੀਆਂ ਨੇ। ਜੇ ਗੁਰੂ ਬਾਬਾ ਜੀ ਦੇ ਕੌਤਕ ਦੇਖਣੇ ਨੇ ਸਾਨੂੰ ਇਹਨਾਂ ਸਾਖੀਆਂ 'ਚ ਮਿਲਣਗੇ, ਪਰ ਹੰਸ ਬਿਰਤੀ ਨਾਲ ਇਹਨਾਂ ਸਾਖੀਆਂ ਦਾ ਪਾਠ ਕਰਨਾ ਪਏਗਾ। ਪਹਿਲੀ ਆਖੀ, ਫਿਰ ਸਾਖੀ, ਉਸ ਤੋਂ ਬਾਅਦ ਜਿਹੜੀ ਸਿੱਖ ਗੁਰੂ ਇਤਿਹਾਸ ਹੁੰਦਾ ਹੈ ਉਹਦੇ ਲਈ ਸਾਡੇ ਵਿਦਵਾਨਾਂ ਨੇ ਸ਼ਬਦ ਵਰਤਿਆ, ਪੋਇਟਰੀ ਵਿੱਚ ਹੈ ਜੀ ਬਿਲਾਸ। ਫਿਰ ਸੁਣਿਓ, ਉਹਦੇ ਵਿੱਚ ਹੈ ਗੁਰ ਬਿਲਾਸ ਪਾਤਸ਼ਾਹੀ ਛੇਵੀਂ, ਗੁਰ ਬਿਲਾਸ ਪਾਤਸ਼ਾਹੀ ਦਸਵੀਂ, ਦੋ ਨੇ ਜੀ ਗੁਰ ਬਿਲਾਸ ਪਾਤਸ਼ਾਹੀ ਦਸਵੀਂ। ਉਸ ਤੋਂ ਬਾਅਦ ਜਿਹੜੇ ਗ੍ਰੰਥ ਸਿੱਖਾਂ ਵਿੱਚ ਆਏ ਉਹ ਨੇ ਪ੍ਰਕਾਸ਼, ਪਹਿਲਾ ਆਖੀ, ਦੂਸਰੀ ਸਾਖੀ, ਤੀਸਰਾ ਬਿਲਾਸ, ਚੌਥਾ ਪ੍ਰਕਾਸ਼। ਪ੍ਰਕਾਸ਼ ਵਿੱਚ ਅਸੀਂ ਕਹਿੰਦੇ ਸ੍ਰੀ ਗੁਰੂ ਨਾਨਕ ਪ੍ਰਕਾਸ਼, ਗੁਰ ਪ੍ਰਤਾਪ ਸੂਰਜ ਗੁਰ ਸੂਰਜ ਪ੍ਰਕਾਸ਼, ਨਵੀਨ ਪੰਥ ਪ੍ਰਕਾਸ਼, ਪ੍ਰਾਚੀਨ ਪੰਥ ਪ੍ਰਕਾਸ਼। ਮੈਂ ਸਿਰਫ ਇਹ ਥੋੜਾ ਜਿਹਾ ਹਵਾਲਾ ਇਸ ਕਰਕੇ ਦਿੱਤਾ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਦੀ ਪਦ ਪਦਵੀ ਕੀ ਹੈ। ਭਾਈ ਸਾਹਿਬ ਨੇ ਲਫ਼ਜ਼ ਵਰਤਿਆ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਹੁਣ ਜਦੋਂ ਅਸੀਂ, ਮੈਂ ਇਹ ਅਕਸਰ ਕਹਿਣਾ ਹੁੰਨਾ, ਅਸੀਂ ਕਿਸੇ ਬੰਦੇ ਦੀ ਕੋਟੇਸ਼ਨ ਦਿੰਨੇ, ਹਵਾਲਾ ਦਿੰਨੇ, ਮੰਨ ਲਓ ਕਿ ਫਲਾਣੇ ਅੰਗਰੇਜ਼ ਨੇ ਗੁਰੂ ਨਾਨਕ ਸਾਹਿਬ ਬਾਰੇ ਇਹ ਲਿਖਿਆ, ਅਮਕੇ ਮੁਸਲਮਾਨ ਨੇ ਇਹ ਲਿਖਿਆ। ਅਸੀਂ ਕਹਿੰਦੇ ਹਾਂ ਇਸ ਯੂਨੀਵਰਸਿਟੀ ਦੇ ਪ੍ਰੋਫੈਸਰ ਨੇ ਗੁਰੂ ਨਾਨਕ ਸਾਹਿਬ ਬਾਰੇ ਆਹ ਕਿਹਾ। ਪੜ੍ਹਿਆ ਲਿਖਿਆ ਵਰਗ ਵਾਕਈ ਲਾਈਕ ਕਰਦਾ ਵੀ ਇੰਨੀ ਨੌਲੇਜ ਕਿ ਗੁਰੂ ਨਾਨਕ ਸਾਹਿਬ ਬਾਰੇ ਅੰਗਰੇਜ਼ ਕੀ ਕਹਿ ਰਿਹਾ ਹੈ, ਗੁਰੂ ਨਾਨਕ ਸਾਹਿਬ ਬਾਰੇ ਮੁਸਲਮਾਨ ਕੀ ਕਹਿ ਰਿਹਾ ਹੈ, ਗੁਰੂ ਨਾਨਕ ਸਾਹਿਬ ਬਾਰੇ ਹਿੰਦੂ ਸਕਾਲਰ ਕੀ ਕਹਿ ਰਿਹਾ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਤੋਂ ਪੁੱਛੀਏ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਗੁਰੂ ਨਾਨਕ ਸਾਹਿਬ ਬਾਰੇ ਕੀ ਕਹਿ ਰਹੀ। ਫਿਰ ਅਰਜ਼ ਹੈ, ਕਿਉਂਕਿ ਸਾਡੇ ਕੋਲ ਸਭ ਤੋਂ ਵੱਡਾ ਸਰੋਤ ਉਸ ਫਿਰ ਅਰਜ਼ ਹੈ, ਗੁਰੂ ਨਾਨਕ ਸਾਹਿਬ ਬਾਰੇ ਕੀ ਸ਼ਬਦ ਵਰਤੇ ਜਾ ਰਹੇ। ਮਹਾਰਾਜ ਨੇ ਆਪਣੀ ਸਾਰੀ ਰਚਨਾ 'ਚ ਜਿਹੜਾ ਆਪਣੇ ਲਈ ਸ਼ਬਦ ਵਰਤਿਆ, ਦਾਸ ਨਾਨਕ, ਪਰਨਵਤ ਨਾਨਕ, ਇੱਥੋਂ ਤੱਕ ਨਿਮਰਤਾ ਸ਼ਬਦ ਚਲੇ ਗਏ ਜੀ। ਬਦ ਬਖਤ ਹਮਚੂ ਬਖੀਲ ਗਾਫਿਲ ਬੇਨਜ਼ਰ ਬੇਬਾਕ, ਨਾਨਕ ਬਗੋਇਦ ਜਨ ਤੁਰਾ ਤੇਰੇ ਚਾਕਰਾ ਪਾ ਖਾਕ। ਅਸੀਂ ਇੱਕ ਸ਼ਬਦ ਪੜ੍ਹਨੇ, ਮੈਂ ਕੀਤਾ ਨਾ ਜਾਤਾ ਹਰਾਮ ਖੋਰ। ਮਹਾਰਾਜ ਆਪਣੇ ਲਈ ਸ਼ਬਦ ਵਰਤ ਰਿਹਾ ਥੋੜਾ ਜਿਹਾ ਜੀ। ਇੱਕ ਬਾਬਾ ਆਕਾਰ ਰੂਪ ਹੈ, ਦੂਜਾ ਭਾਈ ਮਰਦਾਨਾ ਹੈ। ਬਗਦਾਦ ਚ ਹੋਇਆ ਕੀ, ਇਸ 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 ਪੌੜੀ ਨੂੰ ਧਿਆਨ ਨਾਲ ਸੁਣਿਓ, ਫਿਰ ਇੱਕ ਇੱਕ ਲਫ਼ਜ਼ ਆਪਾਂ ਦੇਖਾਂਗੇ। ਇੱਕ ਸਤਿਗੁਰੂ ਲਈ ਸ਼ਬਦ ਵਰਤੇਗਾ। ਮੈਂ ਫਿਰ ਅਰਜ਼ ਕਰਾਂਗਾ ਕਿ ਗੁਰੂ ਨਾਨਕ ਸਾਹਿਬ ਜੀ ਦੇ ਬਾਰੇ ਆਪ ਹਜ਼ੂਰ ਕਹਿੰਦੇ, ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਹਉ ਕਿਆ ਮੂੰਹ ਦੇਸਾਂ ਦੁਸ਼ਟ ਚੋਰ, ਨਾਨਕ ਨੀਚ ਕਹੇ ਵਿਚਾਰ, ਧਾਨਕ ਰੂਪ ਰਹਾ ਕਰਤਾਰ। ਬੜੇ ਨਿਮਰਤਾ ਭਰੇ ਸ਼ਬਦ ਵਰਤੇ। ਹੋਰ ਥੋੜਾ ਸੁਣਿਓ। ਉਂਝ ਉਸ ਵਕਤ ਜੋ ਕੁਝ ਗੁਰੂ ਨਾਨਕ ਸਾਹਿਬ ਲਈ ਉਸ ਵਕਤ ਦੇ ਲੋਕਾਂ ਨੇ ਵਰਤੇ ਸ਼ਬਦ, ਮੇਰੇ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਵੀ ਬਾਣੀ 'ਚ ਦਰਜ ਕਰ ਦਿੱਤਾ। ਦੇਖੋ, ਇੱਕ ਸ਼ਬਦ ਹੈ ਸਤਿਗੁਰਾਂ ਦਾ, ਕੋਈ ਆਖੈ ਭੂਤਨਾ, ਕੋ ਕਹੇ ਬੇਤਾਲਾ। ਇਹਦਾ ਮਤਲਬ ਲੋਕਾਂ ਨੇ ਨਾਮ ਦਿੱਤੇ, ਕੋਈ ਭੂਤਨਾ ਕਹਿ ਰਿਹਾ ਹੈ, ਕੋਈ ਬੇਤਾਲ ਕਹਿ ਰਿਹਾ ਹੈ। ਕੋਈ ਆਖੈ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੈ ਆਦਮੀ, ਨਾਨਕ ਵਿਚਾਰਾ। ਤਿੰਨ ਸ਼ਬਦ ਵਰਤੇ। ਛੱਡੋ ਜੀ ਇਹ ਭੂਤਨਾ। ਮਹਾਰਾਜ, ਮੈਂ ਅਰਥ ਕਰ ਰਿਹਾ, ਵੈਸੇ ਸਤਿਗੁਰੂ ਕਿਰਪਾ ਕਰੇ ਸਾਡੀ ਰਸਨਾ ਤੋਂ ਸਤਿਗੁਰਾਂ ਦੇ ਅਦਬ ਚ ਹੀ ਸ਼ਬਦ ਨਿਕਲ। ਕੋਈ ਆਖੈ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੈ ਆਦਮੀ, ਨਾਨਕ ਵਿਚਾਰਾ। ਤੇ ਮਹਾਰਾਜ ਜੀ ਕਹਿੰਦੇ, ਮੈਂ ਕੌਣ ਖਾਂ? ਕਹਿਣ ਲੱਗੇ, ਭਇਆ ਦੀਵਾਨਾ ਸ਼ਾਹ ਕਾ, ਨਾਨਕ ਬਉਰਾਨਾ, ਹੋ ਹਰ ਬਿਨ ਔਰ ਨਾ ਜਾਣਾ। ਫਿਰ ਸੁਣਿਓ, ਭਇਆ ਦੀਵਾਨਾ ਸ਼ਾਹ ਕਾ, ਆਪਣੇ ਆਪ ਨੂੰ ਦੀਵਾਨਾ ਕਿਹਾ। ਫਿਰ ਇਸ ਸ਼ਬਦ ਦੀ ਵਿਆਖਿਆ ਵੀ ਕਰ ਦਿੱਤੀ, ਕਿਹੜਾ ਦੀਵਾਨਾ? ਕਿਉਂਕਿ ਅੱਜ ਕੱਲ ਅਸੀਂ ਦੇਖਨੇ ਕੋਈ ਪੈਰਾਂ 'ਚ ਘੁੰਗਰੂ ਪਾ ਕੇ ਨੱਚੀ ਜਾ ਰਿਹਾ, ਕੋਈ ਸਿਗਰਟ ਦੇ ਸੂਟੇ ਮਾਰ ਕੇ ਹਰਾ ਕੱਪੜਾ ਬੰਨ੍ਹ ਕੇ ਦੀਵਾਨਾ ਮਸਤਾਨਾ ਬਣਿਆ, ਖਿਮਾ ਕਰਦੇ ਆ ਜੀ, ਕੋਈ ਮਸਤ ਬਣਿਆ ਹੈ। ਗੁਰੂ ਜੀ ਨੇ ਦੀਵਾਨੇ ਲਫ਼ਜ਼ ਦੀ ਪਰਿਭਾਸ਼ਾ ਦੇ ਦਿੱਤੀ, ਮੈਂ ਕੌਣ ਦੀਵਾਨਾ ਹਾਂ? ਫਿਰ ਸੁਣਿਓ, ਭਇਆ ਦੀਵਾਨਾ ਸ਼ਾਹ ਕਾ, ਨਾਨਕ ਬਉਰਾਨਾ, ਕੋ ਹਰ ਬਿਨ ਔਰ ਨਾ ਜਾਣਾ। ਤਉ ਦੀਵਾਨਾ ਜਾਣੀਐ ਜਾਂ ਭੈ ਦੀਵਾਨਾ ਹੋਏ। ਮੈਂ ਉਹ ਦੀਵਾਨਾ ਹਾਂ ਜਿਹੜਾ ਪਰਮਾਤਮਾ ਦੇ ਭੈ 'ਚ ਜੀਣਾ ਹਾਂ। ਏਕੀ ਸਾਹਿਬ ਬਾਹਰਾ, ਦੂਜਾ ਅਵਰ ਨਾ ਜਾਣੈ ਕੋਏ। ਤੋ ਤਉ ਦੀਵਾਨਾ ਜਾਣੀਐ ਜਾਂ ਏਕਾ ਕਾਰ ਕਮਾਏ। ਵੇਖੋ ਕਿੱਡੇ ਪਿਆਰੇ ਸ਼ਬਦ ਵਰਤੇ। ਅਖੀਰ ਤੋਂ ਸ਼ਬਦ ਦੀਆਂ ਤੁਕਾਂ ਨੇ, ਤਉ ਦੀਵਾਨਾ ਜਾਣੀਐ ਜਾਂ ਸਾਹਿਬ ਧਰੇ ਪਿਆਰ, ਮੰਦਾ ਜਾਣੈ ਆਪ ਕੋ ਅਵਰ ਭਲਾ ਸੰਸਾਰ। ਮਹਾਰਾਜ ਕਹਿੰਦੇ ਨੇ ਏਕਾ ਕਾਰ ਕਮਾਏ, ਭੈ ਵਿੱਚ ਰਹੇ, ਸਾਹਿਬ ਨੂੰ ਪਿਆਰ ਕਰੇ, ਦਰਅਸਲ ਉਹ ਹੀ ਦੀਵਾਨਾ ਹੈ। ਮਹਾਰਾਜ ਨੇ ਆਪਣੇ ਲਈ ਸ਼ਬਦ ਵਰਤਿਆ ਦੀਵਾਨਾ।
ਸੁਣ ਸੁਣ ਜੀਵਾ ਤੇਰੀ ਬਾਣੀ।